ਜੋ ਅਸੀਂ ਸੁਪਨੇ ਸੋਚੇ ਸੀ aam aadmi party ਸਰਕਾਰ ਤੋਂ, ਉਹ ਸਾਡਾ ਕੋਈ ਸੁਪਨਾ ਪੂਰਾ ਨਹੀਂ ਹੋਇਆ। ਜੋ ਅਸੀਂ ਰੰਗਲਾ ਪੰਜਾਬ ਸੋਚ ਰਹੇ ਵੀ ਰੰਗਲਾ ਪੰਜਾਬ ਬਣੂਗਾ, ਉਹਦੇ ਹਾਲਾਤ ਹੁਣ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ।
ਜਿੱਥੇ ਲੋਕਾਂ ਨੂੰ ਕਹਿੰਦੇ ਲੁਭਾਵਨੇ ਵਾਅਦੇ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਹੈ ਅਸੀਂ ਤੁਹਾਡੇ ਵਾਸਤੇ ਆਹ ਚੀਜ਼ ਕਰ ਦਾਂਗੇ, ਆਹ ਚੀਜ਼ ਕਰ ਦਾਂਗੇ, ਲੇਕਿਨ ਅਸੀਂ ਜਿਹੜਾ ਅੰਦਰੋਂ ਘੁੰਮ ਕੇ ਆਏ ਹਾਂ, ਦੇਖ ਕੇ ਆਏ ਹਾਂ, ਬਿਜਲੀ ਦੀ ਜਿਹੜੀ ਤਾਰਾਂ ਹੈਗੀਆਂ ਉੱਦਾਂ ਦੀ ਉੱਦਾਂ ਹੀ ਹੈਗੀਆਂ, ਸੀਵਰੇਜ ਜਿਹੜੀ ਪ੍ਰਣਾਲੀ ਉਹ ਵੀ ਉੱਦਾਂ ਹੀ ਹੈਗੀਆਂ ਔਰ ਗਲੀਆਂ ਟੁੱਟੀਆਂ ਪਈਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਅੱਜ ਅਸੀਂ ਖੜ੍ਹੇ ਹਾਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜੀ ਹਲਚਲ ਹੈਗੀ ਹੈ ਉਸ ਰਿਗਾਰਡਿੰਗ ਅਸੀਂ ਗੱਲਬਾਤ ਕਰਨ ਆਏ ਹਾਂ ਵਾਰਡ ਨੰਬਰ 47 ਦੇ ਵਿੱਚ, ਜਿੱਥੇ ਮੇਰੇ ਨਾਲ ਮੌਜੂਦ ਨੇ ਉਸ ਇਲਾਕੇ ਦੇ ਲੋਕ ਜਿਹੜੇ ਕਾਫੀ ਸਮੇਂ ਤੋਂ ਇਸ ਇਲਾਕੇ ਦੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇਹ ਇਲਾਕਾ ਇੰਨਾ ਜ਼ਿਆਦਾ ਖਰਾਬ ਹੈਗਾ ਵੀ ਡਿਵੈਲਪਮੈਂਟ ਨੂੰ ਲੈ ਕੇ ਇੱਥੇ ਵੋਟਾਂ ਤਾਂ ਚਲੀ ਜਾਂਦੀਆਂ ਨੇ, ਲੇਕਿਨ ਕੰਮ ਉੱਥੇ ਦਾ ਉੱਥੇ ਹੀ ਰਹਿੰਦਾ ਹੈਗਾ। ਸਿਰਫ ਰੀਬਨ ਕਟਾਈ ਹੁੰਦੀ ਹੈ ਅਤੇ ਕਹਿੰਦੇ ਘੁੰਡ ਚਕਾਈ ਹੁੰਦੀ ਹੈਗੀ। ਅਤੇ ਇੱਥੇ ਦੇ ਬਜ਼ੁਰਗ ਮੇਰੇ ਨਾਲ ਮੌਜੂਦ ਨੇ। ਕਾਫੀ ਲੋਕਾਂ ਨੇ ਤੁਹਾਡੇ ਕੋਲ ਆ ਕੇ ਆਪਣੇ ਬਾਰੇ ਵੱਡੀਆਂ ਗੱਲਾਂ ਕੀਤੀਆਂ ਹੋਣੀਆਂ ਔਰ ਕਾਫੀ ਸਾਲਾਂ ਤੋਂ ਤੁਹਾਡਾ ਜਿਹੜਾ ਇਲਾਕਾ ਹੈਗਾ ਬਿਲਕੁਲ ਪਿਛੋਕੜ ਹੋਇਆ ਪਿਆ ਵਾ, ਡਿਵੈਲਪਮੈਂਟ ਹੋਇਆ ਨਹੀਂ ਕੋਈ। ਕੀ ਦੇਖਦੇ ਹੋ, ਕਿਸ ਤਰ੍ਹਾਂ ਦਾ ਇੱਥੇ ਜਿਹੜਾ ਹੈ ਕੈਂਡੀਡੇਟ ਤੁਹਾਨੂੰ ਚਾਹੀਦਾ?
ਸਾਨੂੰ ਤੇ ਕੈਂਡੀਡੇਟ ਇਹੋ ਹੀ ਚਾਹੀਦਾ ਜੀ, ਗੋਬਿੰਦਾ ਮਸ਼ੀਨ ਵਾਲਾ। ਹੋਰ ਸਾਨੂੰ ਇਹੋ ਹੀ ਸਾਨੂੰ ਬੰਦਾ ਠੀਕ ਲੱਗਾ, ਆਪਾਂ ਇਹ ਵੋਟ ਇਹਨੂੰ ਪਾਵਾਂਗੇ।
ਜਿਹੜੇ ਬੋਰਡ ਲੱਗੇ ਹੋਏ ਆ, ਬੋਰਡ ਤਾਂ ਕਾਫੀ ਲੱਗੇ ਹੋਏ ਆ, ਤੁਹਾਡੇ ਆਮ ਦੇ ਵੀ ਲੱਗੇ, bjp ਦੇ ਵੀ ਲੱਗੇ, ਹੋਰ ਵੀ ਲੱਗੇ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਜੀ ਵੇਖਦੇ ਆ ਵੀ ਲਾਈ ਤਾਂ ਹਰ ਕੋਈ ਜਾਂਦਾ, ਪਰ ਅਸੀਂ ਤੇ ਇਸ ਬੇਟੇ ਨੂੰ ਹੀ ਪਾਉਣੀ ਵੋਟ ਹੈਂ, ਕਿਉਂ ਸਾਨੂੰ ਤਾਂ ਇਲਾਕੇ ਦਾ ਬੰਦਾ ਚਾਹੀਦਾ, ਇਲਾਕਾ ਹੋਵੇ।
ਇਲਾਕੇ ਦਾ ਬੰਦਾ।
ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਨ ਮਤਲਬ ਆ ਵਿਕਾਸ ਦਾ। ਉਹ ਵਿਕਾਸ ਜਿਹਦੇ ਹੱਥੋਂ ਹੋਣਾ ਵਾ, ਉਹਦੇ ਨਾਲ ਚੱਲਣਾ ਪੈਂਦਾ। ਇਹ ਭਾਈ ਜੀ ਥੋੜ੍ਹੀ ਜਿਹੀ ਸੇਵਾ ਕਰ ਰਹੇ ਨੇ ਸਾਡੇ ਗੋਬਿੰਦ ਭਾਜੀ, ਬਹੁਤ ਅੱਛਾ ਕੰਮ ਕਰ ਰਹੇ ਨੇ। ਜਦੋਂ ਵੀ ਕੋਈ ਜ਼ਰੂਰਤ ਪੈਂਦੀ ਆ ਸਾਨੂੰ ਤੇ ਸਾਡਾ ਸਾਥ ਦਿੰਦੇ ਤੇ ਸਾਡਾ ਹੱਲ ਵੀ ਕਰਦੇ ਨੇ। ਤੇ ਸਾਡੇ ਨਾਲ ਤਾਂ ਇਹੀ ਹੈ, ਸਰਕਾਰ ਜਿਹੜੀ ਮਰਜ਼ੀ ਹੋਵੇ, ਅਸੀਂ ਆਪਣੇ ਭਰਾ ਦਾ ਸਾਥ ਦੇਵਾਂਗੇ।
ਜਿਹੜੇ ਇੱਥੇ ਕਾਫੀ ਪੋਲੀਟੀਸ਼ੀਅਨਸ ਇੱਥੇ ਗੇੜਾ ਮਾਰਦੇ ਰਹਿੰਦੇ ਨੇ, ਕਦੇ ਕਦੇ ਆਉਂਦੇ ਰਹਿੰਦੇ ਨੇ, ਮਤਲਬ ਜਦੋਂ VOTING ਹੁੰਦੀ ਹੈ VOTING ਨੂੰ ਲੈ ਕੇ ਹੀ ਇੱਥੇ ਗੇੜੇ ਮਾਰੇ ਜਾਂਦੇ ਨੇ। ਲੇਕਿਨ ਜਿਹੜਾ ਅਸੀਂ ਤੁਹਾਨੂੰ ਦੱਸ ਦਈਏ, ਵਾਰਡ ਨੰਬਰ 47 ਇੱਕ ਅੰਬੇਡਕਰ ਨਗਰ ਹੈਗਾ, ਜਿਹੜਾ ਬਹੁਤ ਹੀ ਜ਼ਿਆਦਾ ਅਨਡਿਵੈਲਪਮੈਂਟ ਏਰੀਆ ਹੈਗਾ, ਜਿੱਥੇ ਲੋਕਾਂ ਨੂੰ ਕਹਿੰਦੇ ਲੁਭਾਵਨੇ ਵਾਅਦੇ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਹੈ ਅਸੀਂ ਤੁਹਾਡੇ ਵਾਸਤੇ ਆਹ ਚੀਜ਼ ਕਰ ਦਾਂਗੇ, ਆਹ ਚੀਜ਼ ਕਰ ਦਾਂਗੇ, ਲੇਕਿਨ ਅਸੀਂ ਜਿਹੜਾ ਅੰਦਰੋਂ ਘੁੰਮ ਕੇ ਆਏ ਹਾਂ, ਦੇਖ ਕੇ ਆਏ ਹਾਂ, ਬਿਜਲੀ ਦੀ ਜਿਹੜੀ ਤਾਰਾਂ ਹੈਗੀਆਂ ਉੱਦਾਂ ਦੀ ਉੱਦਾਂ ਹੀ ਹੈਗੀਆਂ, ਸੀਵਰੇਜ ਜਿਹੜੀ ਪ੍ਰਣਾਲੀ ਉਹ ਵੀ, ਔਰ ਗਲੀਆਂ ਟੁੱਟੀਆਂ ਪਈਆਂ ਨੇ। ਉਹ ਵਾਰਡ ਨੰਬਰ 47 ਦੇ ਜਿਹੜੇ ਹੈਗੇ ਮੁਹੱਲਾ ਨਿਵਾਸੀ ਹੈਗੇ, ਅਸੀਂ ਗੱਲ ਕਰਦੇ ਹਾਂ, ਨਗਰ ਨਿਗਮ ਚੋਣਾਂ ਹੈਗੀਆਂ, ਡਿਵੈਲਪਮੈਂਟ ਨੂੰ ਲੈ ਕੇ ਆਪਣੇ ਮੁਹੱਲੇ ਨੂੰ ਸੁਧਾਰ ਕਰਨ ਵਾਸਤੇ ਕਿਹਨੂੰ ਵੋਟ ਪਾਓਗੇ?
बेटा, अब तो हमारा लड़का खड़ा है गोविंद। देखो, जो वोटां तो देखो जिसका कर्म का होगा वही लेगा।
ਵੋਟਾਂ ਤਾਂ ਸਾਰਿਆਂ ਦਾ ਆਪਣੀ ਆਪਣੀ ਪਾਣੀਆਂ ਹੈਗੀਆਂ, ਵੋਟਾਂ ਸਾਰਿਆਂ ਦੀ ਗੁਪਤ ਹੁੰਦੀਆਂ ਨੇ।
कर्म का होगा उसको मिल जाएगा। हाँ।
आगे हमारा गोविंद खड़ा है, लड़का हमारा मशीन वाले लेके।
ਉਹ ਡਿਵੈਲਪਮੈਂਟ ਨੂੰ ਲੈ ਕੇ ਗੱਲ ਹੋਈ ਹੈ, ਲੋਕਾਂ ਨੇ ਇੱਕ ਨਾਮ ਲਿਆ ਸੀਗਾ, ਉਹ ਨਾਮ ਸੀਗਾ ਗੋਵਿੰਦ। ਗੋਵਿੰਦ ਜਿਹੜੇ ਹੈਗੇ ਮੇਰੇ ਸਾਹਮਣੇ ਖੜ੍ਹੇ ਨੇ ਅਤੇ ਮੈਂ ਦੇਖ ਰਿਹਾ ਸੀਗਾ ਇਹਨਾਂ ਨੇ ਇੱਕ ਬੋਰਡ ਲਗਾਇਆ ਹੈਗਾ ਵਾਰਡ ਨੰਬਰ 47 ਤੋਂ। ਤੁਹਾਡੇ ਗੋਵਿੰਦ ਜੀ ਵਾਈਫ ਮੇਰੇ ਖਿਆਲ ਤੁਸੀਂ ਇਲੈਕਸ਼ਨ 'ਚ ਖੜ੍ਹੇ ਕੀਤੇ ਵਾਰਡ ਨੰਬਰ 47 ਤੋਂ। ਅਤੇ ਗੱਲ ਇਹ ਹੈਗੀ ਹੈ, ਇਹਨਾਂ ਕੋਲ ਆਉਣ ਦਾ ਮਕਸਦ ਮੇਰਾ ਇਹ ਸੀਗਾ, ਡਿਵੈਲਪਮੈਂਟ ਨੂੰ ਲੈ ਕੇ ਗੱਲ ਹੁੰਦੀ ਸੀਗੀ, ਡਿਵੈਲਪਮੈਂਟ ਨੂੰ ਲੈ ਕੇ ਗੱਲ ਹੁੰਦੀ ਸੀ। ਮੈਂ ਤੁਹਾਨੂੰ 2021 ਮਿਲਿਆ ਸੀਗਾ ਔਰ ਅੱਜ 2024 ਤੇ 25 ਆਉਣ ਵਾਲਾ ਹੈ। ਇਹ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਨਾਲ ਚੱਲਦੇ ਸੀਗੇ, ਬਹੁਤ ਹੀ ਲੋਕਾਂ ਦੀ ਸੇਵਾ ਕੀਤੀ ਹੈ, ਭੱਜ ਭੱਜ ਕੇ ਅੱਗੇ ਰਹੇ, ਦਿਨ ਰਾਤ ਇਹਨਾਂ ਨੇ ਦੇਖਿਆ ਨਹੀਂ, ਲੇਕਿਨ ਅੱਜ ਦੀ ਡੇਟ ਦੇ ਵਿੱਚ ਅੱਗੇ ਆ ਕੇ ਤੁਸੀਂ ਆਜ਼ਾਦ ਕੈਂਡੀਡੇਟ ਦੇ ਰੂਪ 'ਚ ਆਪਣੇ ਵਾਈਫ ਨੂੰ ਵੋਟਿੰਗ 'ਚ ਖੜਾਇਆ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ ਜੀ। ਬਸ ਇਹਦਾ ਆਹੀ ਕਾਰਨ ਹੈ ਜੀ, ਸਭ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਜੋ ਦੇਖਿਆ ਵੀ ਇੱਥੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਨੂੰ aam aadmi party ਸਰਕਾਰ ਦੇ ਵਿੱਚ ਕਿਰਨ ਨਜ਼ਰ ਆਈ ਵੀ ਆਹ ਕੰਮ ਕਰੇਗੀ, ਆਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਊਗੀ। ਅਤੇ ਇਹਦੇ ਕਰਕੇ ਆਪਾਂ ਹੁਣ ਵੱਧ ਚੜ੍ਹ ਕੇ ਆਪਾਂ ਇਸ ਵਿੱਚ ਹਿੱਸਾ ਲਿੱਤਾ, ਘਰ ਘਰ ਜਾ ਕੇ ਵੋਟਾਂ ਮੰਗੀਆਂ। ਜਿੱਥੇ ਸਾਨੂੰ ਤਿੰਨ ਵਾਰ ਜਾਣ ਨੂੰ ਕਿਹਾ ਘਰ ਦੇ ਵਿੱਚ, ਅਸੀਂ ਪੰਜ ਪੰਜ ਵਾਰ ਗਏ ਹਾਂ ਵੀ ਕਿਤੇ ਕੋਈ ਲੂਪ ਹੋਲ ਨਾ ਰਹਿ ਜਾਵੇ, ਕਿਤੇ ਕੋਈ ਇੱਦਾਂ ਦਾ ਕਮੀ ਨਾ ਰਹਿ ਜਾਵੇ ਵੀ ਸਾਡੀ ਸਰਕਾਰ ਨਾ ਆ ਸਕੇ, ਜਿਹ 'ਚੋਂ ਸਾਨੂੰ ਆਸ ਲੱਗਦੀ ਸੀ। ਪਰ ਬੜੇ ਹੀ ਦੁਖੀ ਆਪਣੇ ਦਿਲ ਨਾਲ ਮੈਨੂੰ ਕਹਿਣਾ ਪੈ ਰਿਹਾ ਵਾ ਵੀ ਜੋ ਅਸੀਂ ਸੁਪਨੇ ਸੋਚੇ ਸੀ aam aadmi party ਸਰਕਾਰ ਤੋਂ, ਉਹ ਸਾਡਾ ਕੋਈ ਸੁਪਨਾ ਪੂਰਾ ਨਹੀਂ ਹੋਇਆ। ਜੋ ਅਸੀਂ ਰੰਗਲਾ ਪੰਜਾਬ ਸੋਚ ਰਹੇ ਵੀ ਰੰਗਲਾ ਪੰਜਾਬ ਬਣੂਗਾ, ਉਹਦੇ ਹਾਲਾਤ ਹੁਣ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਘਰ ਘਰ ਦੇ ਵਿੱਚ ਨਸ਼ਾ ਪਹੁੰਚ ਗਿਆ ਵਾ, ਗਲੀ ਗਲੀ ਵਿੱਚ ਨਸ਼ਾ ਵਿਕ ਰਿਹਾ ਵਾ। ਨਸ਼ੇ ਦਾ ਸੇਵਨ ਕਰਕੇ ਸਾਡੇ ਨੌਜਵਾਨ ਜਿਹੜੇ ਭਰਾ ਨੇ, ਉਹ ਮੌਤ ਦੇ ਘਾਟ ਉਤਰ ਰਹੇ ਨੇ, ਮਾਵਾਂ ਦੀਆਂ ਕੁੱਖਾਂ ਆਪਣਾ ਵਾਂਝੀਆਂ ਹੋ ਰਹੀਆਂ ਨੇ। ਅਤੇ ਇੰਨਾ ਦੁੱਖ ਦਰਦ ਦੇਖਦੇ ਹੋਏ ਵੀ ਸਾਨੂੰ ਫਿਰ ਮੈਨੂੰ ਜਦੋਂ ਦੇਖਿਆ ਵੀ ਮੇਰੇ ਵਾਰਡ ਨੰਬਰ 47 ਤੋਂ ਵੀ, ਜਿੱਥੇ ਕਿ ਸਲੱਮ ਏਰੀਆ ਪੈਂਦਾ ਡਾਕਟਰ ਅੰਬੇਦਕਰ ਨਗਰ, ਇੱਥੇ ਇੰਨੇ ਗਰੀਬ ਤਬਕੇ ਦੇ ਲੋਕ ਰਹਿੰਦੇ ਆ ਵੀ ਉਹਨਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਅਤੇ ਇਹਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਲਗਭਗ 10 ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟਤੇ। ਇਹਨਾਂ ਦਾ ਕੀ ਕਸੂਰ ਹੈ ਵੀ ਤੁਸੀਂ ਗਰੀਬ ਜਨਤਾ ਨਾਲ ਇੰਨਾ ਧੱਕਾ ਕਰ ਰਹੇ ਹੋ ਵੀ ਆਹ ਤੁਹਾਡੀ ਕੋਈ ਵਧੀਆ ਗੱਲ ਨਹੀਂ ਹੈਗੀ। ਤੁਸੀਂ ਰਾਸ਼ਨ ਵਧਾਉਣਾ ਤਾਂ ਕੀ ਸੀ, ਘਟਾ ਤਾ। ਜੇ ਵਿਕਾਸ ਦੇ ਰੂਪ ਦੇ ਵਿੱਚ ਦੇਖੀਏ ਵੀ ਜਦੋਂ ਮੈਂ ਇੱਥੇ ਵਿਕਾਸ ਆਪਣਾ ਭੱਜ ਨੱਠ ਕਰਕੇ ਇਹਦਾ ਜ਼ੋਰ ਲਾਉਂਦਾ ਸੀ, ਪਰ ਲਗਭਗ ਹੁਣ 36 ਆਪਣਾ 33 ਮਹੀਨੇ ਹੋ ਗਏ ਨੇ, ਇੱਥੇ ਵਿਕਾਸ ਦੇ ਵਿੱਚ ਕੋਈ ਇੱਦਾਂ ਦੀ ਤਬਦੀਲੀ ਨਹੀਂ ਆਈ ਵੀ ਸਾਨੂੰ ਪਤਾ ਲੱਗੇ ਵੀ ਕੋਈ ਵਿਕਾਸ ਹੋ ਰਿਹਾ ਵਾ। ਸੀਵਰੇਜ ਪ੍ਰਣਾਲੀ ਸਾਰੀ ਠੱਪ ਪਈ ਆ, ਸੜਕਾਂ ਕੋਈ ਨਹੀਂ ਬਣੀਆਂ, ਸਟਰੀਟ ਲਾਈਟਾਂ ਸਾਰੀਆਂ ਬੰਦ ਪਈਆਂ, ਇੱਥੇ ਕੋਈ ਇੱਕ ਨਵੀਂ ਸਟਰੀਟ ਲਾਈਟ ਨਹੀਂ ਲੱਗ ਸਕਦੀ।
ਤੇ ਮੈਂ ਤਾਂ ਆਹੀ, ਜਦੋਂ ਮੈਂ ਆਪਣੇ ਲਈ ਨਿੱਜੀ ਸਵਾਰਥ ਲਈ ਨਹੀਂ ਕੁਛ ਕਰ ਸਕਦਾ, ਨਾ ਮੈਂ ਕਰਨਾ ਚਾਹੁੰਦਾ ਵਾਂ, ਕਿਉਂਕਿ ਮੈਂ ਹੁਣ ਜੇ MLA ਸਾਹਿਬ ਦੇ ਨਾਲ ਸੀਗਾ ਜਾਂ ਕੁਛ ਵੀ ਸੀ, ਮੈਂ ਪਰਸਨਲੀ ਆਪਣਾ ਜੋ ਮਰਜ਼ੀ ਕਰ ਸਕਦਾ ਸੀ, ਬਟ ਮੈਂ ਆਪਣੇ ਸਮਾਜ ਲਈ, ਆਪਣੇ ਵਾਰਡ ਦੀ ਬਿਹਤਰੀ ਦੇ ਲਈ ਹੱਕ ਦੇ ਵਿੱਚ ਹਾਂ। ਅਤੇ ਜਦੋਂ ਸਾਨੂੰ ਸਾਡਾ ਹੱਕ ਨਹੀਂ ਮਿਲੂਗਾ ਅਤੇ ਸਾਡੇ ਜਿਹੜੇ ਵਿਕਾਸ ਉਹ ਨਹੀਂ ਕੰਮ ਹੋਣ ਕਾਰਜ ਹੋਣਗੇ, ਅਤੇ ਮੈਨੂੰ ਮਜਬੂਰਨ ਫਿਰ ਆਪਣਾ ਆਹ ਫੈਸਲਾ ਲੈਣਾ ਪਿਆ। ਅਤੇ ਮੈਂ ਆਪਣੇ ਮੁਹੱਲੇ ਦੇ ਨਾਲ ਆ। ਜਦੋਂ ਮੈਨੂੰ ਮੁਹੱਲੇ ਦੇ ਵਿੱਚ ਹੁੰਗਾਰਾ ਮਿਲਿਆ, ਉਹ ਕਹਿੰਦੇ ਜੇ ਤੈਨੂੰ ਪਾਰਟੀ ਕੋਈ ਟਿਕਟ ਨਹੀਂ ਦੇ ਰਹੀ ਜਾਂ ਕੁਛ ਨਹੀਂ ਕਰ ਰਹੀ, ਤੂੰ ਆਜ਼ਾਦ ਖੜ੍ਹ ਪੁੱਤਰ।
ਸਾਡੀ ਜਿਹੜੀ ਗੱਲ ਹੋਈ ਸੀਗੀ ਕੁਲਵੰਤ ਸਿੰਘ ਸਿੱਧੂ ਨਾਲ ਵੀ ਜਿਹੜੇ ਤੁਹਾਡੇ ਸਾਥੀ ਨੇ, ਉਹ ਨਾਰਾਜ਼ ਹੋ ਕੇ ਕੋਈ ਆਜ਼ਾਦ ਖੜ੍ਹ ਰਿਹਾ, ਕੋਈ ਦੂਸਰੀ ਪਾਰਟੀ ਜਾ ਰਿਹਾ ਹੈਗਾ। ਉਹਨਾਂ ਨੇ ਕਿਹਾ ਸੀਗਾ ਆਫਟਰ ਇਲੈਕਸ਼ਨ ਮੈਂ ਉਹਨਾਂ ਨੂੰ ਮਨਾ ਕੇ ਆਪਣੇ ਕੋਲ ਲਿਆਉਂਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ ਜੀ, ਸਾਡਾ ਉਹਨਾਂ ਨਾਲ ਕੋਈ ਇੱਦਾਂ ਦਾ ਵੈਰ ਵਿਰੋਧ ਨਹੀਂ ਹੈ, ਸਾਡਾ ਕੋਈ ਜਾਨੀ ਮਾਲੀ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ। ਸਾਡਾ ਸਿੱਧੀ ਜਿਹੀ ਗੱਲ ਆ ਵੀ ਸਾਡੇ ਵਾਰਡ ਦਾ ਜਿੰਨਾ ਵਿਕਾਸ ਹੋ ਸਕਦਾ ਉਨਾ ਕਰਾਇਆ ਜਾਵੇ। ਸਾਡੇ ਜਿਹੜਾ ਯੂਥ ਆਈਕਨ ਨੇ, ਜਿਹੜੇ ਸਾਡੇ ਯੂਥ ਨੇ, ਉਹਨਾਂ ਨੂੰ ਆਪਣਾ ਵਪਾਰ ਅਤੇ ਆਪਣਾ ਉਹਨਾਂ ਦੀ ਬਿਜ਼ਨਸ ਲਾਈਨ ਦੇ ਵਿੱਚ, ਉਹਨਾਂ ਦੀ ਨੌਕਰੀਆਂ ਦੇ ਵਿੱਚ ਉਹਨਾਂ ਨੂੰ ਸਮਰੱਥਾ ਮਿਲੇ, ਠੀਕ ਹੈ ਜੀ। ਸਰਕਾਰ ਦਾ ਜਿਹੜਾ ਕੰਮ ਮੇਨ ਹੁੰਦਾ ਵਾ, ਸਭ ਤੋਂ ਵੱਡਾ ਇੱਥੇ ਇਸ਼ੂ ਨਸ਼ੇ ਦਾ ਵਾ। ਨਸ਼ੇ 'ਤੇ ਅਸੀਂ ਇੱਥੇ ਕਿੰਨੀਆਂ ਲਿਸਟਾਂ ਬਣਾ ਬਣਾ ਦੇ ਤੀਆਂ ਵੀ ਆਹ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ, ਆਹ ਫਲਾਣੇ ਬੰਦੇ ਨਸ਼ਾ ਦੇ ਉਹ ਵਪਾਰ ਕਰ ਰਹੇ ਨੇ, ਬਟ ਸਾਡੀ ਸਰਕਾਰ ਦੇ ਵਿੱਚ ਕੋਈ ਸੁਣਵਾਈ ਨਹੀਂ ਕੀਤੀ ਗਈ, ਕੋਈ ਕੁਛ ਨਹੀਂ ਕੀਤਾ ਗਿਆ। ਹਾਰ ਕੇ ਸਾਨੂੰ ਫਿਰ ਆਹ ਮਜਬੂਰਨ ਫੈਸਲਾ ਲੈਣਾ ਪਿਆ, ਸਾਨੂੰ ਸਰਕਾਰ ਦਾ ਤਿਆਗ ਕਰਨਾ ਪਿਆ। ਨਹੀਂ ਤਾਂ ਮੌਜੂਦਾ ਸਰਕਾਰ ਆਪਣਾ ਰੂਲਿੰਗ ਪਾਰਟੀ ਨੂੰ ਕੋਈ ਛੱਡ ਕੇ ਨਹੀਂ ਜਾਣਾ ਚਾਹੁੰਦਾ, ਪਰ ਅਸੀਂ ਫਿਰ ਵੀ ਆਪਣੇ ਅਸੀਂ ਜਿਹੜੇ ਸਾਡੀ ਅਣਖ ਆ, ਅਸੀਂ ਆਪਣੀ ਅਣਖ ਨੂੰ ਮਾਰ ਨਹੀਂ ਸਕਦੇ। ਜਿਹੜਾ ਸਾਡੇ ਕੰਮ ਕਰੂਗਾ, ਆਪਾਂ ਉਹਦੇ ਨਾਲ।
ਸੋ ਇਹ ਸੀਗੇ ਗੋਬਿੰਦ, ਜਿਹੜੇ ਇੱਕ ਵਾਲਮੀਕੀ ਸਮਾਜ ਦੇ ਵਿੱਚੋਂ ਹੀ ਇੱਕ ਨੌਜਵਾਨ ਹੈਗੇ ਨੇ, ਯੁਵਾ ਹੈਗੇ ਨੇ। Aam aadmi party ਨੂੰ ਇਹ ਚਾਹੀਦਾ ਸੀ ਕਿ ਵੀ ਜਿਹੜੇ ਪੁਰਾਣੇ ਸਾਡੇ ਚੱਲਦੇ ਨੇ ਨਾਲ, ਉਹਨਾਂ ਨੂੰ ਨਾਲ ਲੈ ਕੇ ਹੀ ਚੱਲਿਆ ਜਾਵੇ। ਚਿਹਰੇ ਕਈ ਸੀ ਪੁਰਾਣੇ ਗੁੰਡਾਂ ਨੂੰ ਜਿਹੜੇ ਦੂਸਰੀ ਪਾਰਟੀ ਛੱਡ ਕੇ ਆਏ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਨੇ। ਪਤਾ ਨਹੀਂ ਕਿਹੜਾ ਵਿਸ਼ਵਾਸ ਉਹਨਾਂ ਨੇ ਉਹਨਾਂ 'ਚ ਦੇਖਿਆ, ਲੇਕਿਨ ਇਸ ਤਰ੍ਹਾਂ ਦੇ ਲੋਕੀ ਜਿਹੜੇ ਨਾਰਾਜ਼ ਹੋ ਜਾਂਦੇ ਨੇ, ਇਹਦੇ ਨਾਲ ਇੱਕ ਸਮਾਜ ਨਾਰਾਜ਼ ਹੋਣ ਦੇ ਕਗਾਰ 'ਤੇ ਹੁੰਦਾ ਹੈਗਾ। ਇੱਕ ਸਮਾਜ ਬਹੁਤ ਵੱਡਾ ਸਮਾਜ ਹੁੰਦਾ ਜਿਹੜਾ ਵਾਲਮੀਕੀ ਸਮਾਜ ਹੈਗਾ। ਲੇਕਿਨ ਉਹਦੀ ਗੱਲ ਕਰਦੇ ਵਾਰਡ ਨੰਬਰ 47 ludhiana ਤੋਂ ਅੰਬੇਡਕਰ ਨਗਰ ਹੈਗਾ, ਜਿਹੜਾ ਬਿਲਕੁਲ ਹੀ ਜ਼ੀਰੋ ਏਰੀਆ ਕਿਹਾ ਜਾਂਦਾ ਹੈਗਾ। ਬਹੁਤ ਜ਼ਿਆਦਾ ਉਸ ਏਰੀਆ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਹੈ, ਜਿਹੜੀ ਕਾਫੀ ਸਾਲਾਂ ਤੋਂ ਪੈਂਡਿੰਗ ਹੈਗੀ ਹੈ। akali dal ਵੀ ਰਿਹਾ ਹੈਗਾ, congress ਵੀ ਰਹੀ, ਲੇਕਿਨ ਸਾਰੇ ਹੀ ਵਾਅਦੇ ਹੁੰਦੇ ਰਹੇ, ਲੇਕਿਨ ਹੋਇਆ ਕੁਛ ਵੀ ਨਹੀਂ ਹੈਗਾ। ਕੋਸ਼ਿਸ਼ ਇਹ ਰਹੀ ਹੈ ਵੀ ਗੱਲਾਂ ਬਾਤਾਂ ਕਰਕੇ ਵੋਟ ਖਿੱਚੀ ਜਾਵੇ, ਵੋਟ ਬੈਂਕ ਹਾਸਲ ਕਰਨ ਨੂੰ ਲੈ ਕੇ ਬਹੁਤ ਗੱਲਾਂ ਹੁੰਦੀਆਂ ਨੇ। ਤੁਸੀਂ ਦੇਖਦੇ ਰਹੋ live Tej channel.